ਪਿਆਰੀ ਸੰਗਤ ਜੀ, ਆਪਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਗੁਰੂ ਪਿਆਰੀ ਸੰਗਤ ਜੀ, ਦਸਵੇਂ ਪਾਤਸ਼ਾਹ ਮਹਾਰਾਜ ਫਰਮਾਉਂਦੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਨ ਕੀਆ, ਸੀਸ ਦਿਆ ਪਰ ਸਰਬ ਨ ਦੀਆ। ਵੀ ਕਿਸੇ ਦੇ ਧਰਮ ਨੂੰ ਆਂਚ ਨਹੀਂ ਆਉਣ ਦਿੱਤੀ। ਗੁਰੂ ਪਿਆਰੀ ਸੰਗਤ ਜੀ, ਕਵੀ ਨੇ ਲਿਖਿਆ, ਕਹਿੰਦਾ ਧੰਨ ਧੰਨ ਦਸ਼ਮੇਸ਼ ਪਿਤਾ, ਚੋਜ ਨੇ ਨਿਰਾਲੇ ਤੇਰੇ, ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ। ਵੀ ਜਦੋਂ ਤੁਸੀਂ ਅਵਤਾਰ ਧਾਰਿਆ ਤਾਂ ਛੋਟੀ ਉਮਰ ਦੇ ਵਿੱਚ ਤੁਸੀਂ ਹਿੰਦੂ ਧਰਮ ਦੀ ਰੱਖਿਆ ਲਈ ਆਪਣੇ ਪਿਤਾ ਨੂੰ ਸ਼ਹੀਦ ਹੋਣ ਲਈ ਭੇਜਤਾ। ਕਹਿੰਦੇ ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ, ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ। ਚਿੜੀਆਂ ਦੇ ਬਲ ਹੋਏ ਬਾਜਾਂ ਨੂੰ ਮਰੋੜ ਦਿੱਤਾ, ਦਸ ਲੱਖ ਨਾਲ ਮੱਥਾ ਚਾਲੀਆਂ ਨੇ ਲਾਇਆ ਸੀ। ਚਮਕੌਰ ਦੀ ਗੜ੍ਹੀ ਦੇ ਵਿੱਚ ਕਲਗੀਧਰ ਮਹਾਰਾਜ ਨੇ ਚਾਲੀ ਸਿੱਖਾਂ ਨੂੰ, ਕਿੱਦਾਂ ਜਾਣੀ ਸਿੰਘਾਂ ਨੂੰ ਦਸ ਲੱਖ ਫੌਜ ਦੇ ਨਾਲ ਮੁਕਾਬਲਾ ਕਰਾਇਆ। ਕਹਿੰਦੇ ਦਸ ਲੱਖ ਨਾਲ ਮੱਥਾ ਚਾਲੀਆਂ ਨੇ ਲਾਇਆ ਸੀ, ਚੜ੍ਹਦੀ ਕਲਾ ਦਾ ਛੰਦ ਦਿਲਬਰਾ ਬਣਾਇਆ ਸੀ। ਗੁਰੂ ਪਿਆਰੀ ਸੰਗਤ ਜੀ, ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਪੱਕਾ ਬੱਧਾ ਸੰਗਲ ਗੁਲਾਮੀ ਦਾ ਖੋਲ੍ਹ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਚਿੜੀਆਂ ਬਾਜਾਂ ਨੂੰ ਫੜ ਕੇ ਮਰੋੜ ਦਿੱਤਾ। ਅੰਮ੍ਰਿਤ ਦੇ ਕੇ ਖੰਡੇ ਦੀ ਧਾਰ ਵਿੱਚੋਂ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਇੱਕ ਹੱਥ ਮਾਲਾ ਤੇ ਦੂਜਾ ਕਿਰਪਾਨ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਹੀ ਜੋੜ ਦਿੱਤਾ। ਗੁਰੂ ਪਿਆਰੀ ਸੰਗਤ ਜੀ, ਉਧਰ ਦਿੱਲੀ ਦੇ ਤਖਤੇ ਤੇ ਬੈਠਾ ਵਾ ਔਰੰਗਜ਼ੇਬ। ਔਰੰਗਜ਼ੇਬ ਨੇ ਦਿੱਲੀ ਦੇ ਤਖਤੇ ਤੇ ਬੈਠਣ ਤੋਂ ਪਹਿਲਾਂ ਜਦ ਸ਼ਾਹਜਹਾਨ ਉਹਦਾ ਜਿਹੜਾ ਪਿਤਾ ਸੀ ਉਹਨੂੰ ਚੱਕ ਕੇ ਆਪਣੇ ਪਿਤਾ ਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ। ਜਿਹਦਾ ਕਵੀ ਨੇ ਲਿਖਿਆ, ਕਹਿੰਦੇ ਪਿਤਾ ਆਪਣਾ ਸ਼ਾਹਜਹਾਨ ਉਸ ਕੈਦੀ ਕਰਿਆ, ਭਾਈ ਕਤਲ ਕਰਾ ਦਿੱਤੇ ਪਰ ਜ਼ਾਲਮ ਨਾ ਡਰਿਆ। ਹਿੰਦੂਆਂ ਨੂੰ ਇਸਲਾਮ ਤੇ ਸੀ ਲਿਆਉਣਾ ਚਾਹੁੰਦਾ, ਜ਼ਾਲਮ ਔਰੰਗਜ਼ੇਬ ਸੀ ਇਉਂ ਜ਼ੁਲਮ ਕਮਾਉਂਦਾ। ਸਭ ਤੋਂ ਪਹਿਲਾਂ ਉਸਨੇ ਆਪਣੇ ਛੋਟੇ ਭਰਾ ਮੁਰਾਦ ਨੂੰ ਮਾਰਿਆ।
ਪਿਤਾ ਨੂੰ ਚੱਕ ਕੇ ਜੇਲ੍ਹ 'ਚ ਸਿੱਟਿਆ ਸੀ ਤੇ ਫਿਰ ਵੱਡੇ ਭਰਾ ਦਾਰਾ ਸ਼ਿਕੋਹ ਦਾ ਸਿਰ ਵੱਢ ਕੇ ਈਦ ਵਾਲੇ ਦਿਨ ਥਾਲੀ ਦੇ ਵਿੱਚ ਰੱਖ ਕੇ, ਲਾਲ ਰੰਗ ਦਾ ਕੱਪੜਾ ਦੇ ਕੇ, ਉੱਪਰ ਜਾ ਕੇ ਕੱਪੜਾ ਦੇ ਕੇ ਜਾ ਕੇ ਪਿਤਾ ਨੂੰ ਕੀ ਕਹਿੰਦਾ ਜੇਲ੍ਹ ਦੇ ਮੂਹਰੇ? ਕਹਿੰਦਾ, ਅੱਬੂ, ਤੁਹਾਡੇ ਲਈ ਸੁਗਾਤ ਲੈ ਕੇ ਆਇਆ ਵਾਂ। ਤਾਂ ਅੱਗੋਂ ਪਿਤਾ ਦੇ ਮਨ 'ਚ ਆਇਆ ਸ਼ਾਹਜਹਾਂ ਦੇ ਵੀ ਸ਼ਾਇਦ ਇਹਨੂੰ ਮੇਰੇ ਤੇ ਤਰਸ ਆ ਗਿਆ। ਕਹਿੰਦਾ, ਦਿਖਾ ਕੀ ਸੁਗਾਤ ਲੈ ਕੇ ਆਇਆ ਵਾਂ। ਕਹਿੰਦਾ, ਆਪ ਹੀ ਦੇਖ ਲੈ। ਜਦ ਉਸਨੇ ਸਲਾਖਾਂ ਦੇ ਵਿੱਚ ਦੀ ਹੱਥ ਕੱਢੇ, ਲਾਲ ਰੰਗ ਦਾ ਕੱਪੜਾ ਚੱਕਿਆ ਤਾਂ ਥੱਲੇ ਕੀ ਦੇਖਿਆ ਵੀ ਵੱਡੇ ਪੁੱਤ ਦਾਰਾ ਸ਼ਿਕੋਹ ਦਾ ਸੀਸ ਸੀ, ਸਿਰ ਸੀ। ਤਾਂ ਉਸ ਦੀਆਂ ਲੱਤਾਂ ਕੰਬਣ ਲੱਗ ਗਈਆਂ। ਕੀ ਕਹਿੰਦਾ ਵੀ ਐ ਔਰੰਗਜ਼ੇਬ, ਤੂੰ ਇਸ ਦੁਨੀਆ ਤੋਂ ਬਰਬਾਦ ਹੋ ਕੇ ਜਾਏਗਾ। ਗੁਰੂ ਪਿਆਰੀ ਸੰਗਤ ਜੀ, ਜਦ ਭੈਣ ਜੀਨਸ ਇਮ ਅਮਾਨ ਨੇ ਕਿਹਾ ਵੀ ਭਰਾ ਇਹ ਕੀ ਕੀਤਾ, ਚੱਕ ਕੇ ਉਹ ਵੀ ਜੇਲ੍ਹ ਦੇ ਵਿੱਚ। ਜਦ ਧੀ ਜਹਾਂ ਨੇ ਕਿਹਾ ਵੀ ਇਹ ਕੀ ਕੀਤਾ, ਚੱਕ ਕੇ ਉਹ ਵੀ ਜੇਲ੍ਹ ਦੇ ਵਿੱਚ ਸਿੱਟ ਦਿੱਤੀ। ਜਿਹੜਾ ਬਾਦਸ਼ਾਹ ਆਪਣੇ ਪਰਿਵਾਰ ਦੇ ਨਾਲ ਲਿਹਾਜ਼ ਨਹੀਂ ਕਰ ਸਕਦਾ ਸੀ, ਉਹ ਸਾਡੇ ਹਿੰਦੂ ਵੀਰਾਂ ਦੇ ਨਾਲ ਉਹਨੇ ਕਿੱਥੋਂ ਲਿਹਾਜ਼ ਕਰਨਾ ਸੀ। ਜਦ ਕਸ਼ਮੀਰ ਤੇ ਬੰਗਾਲ ਤੋਂ ਜਨੇਊ ਲਾਉਣੇ ਸ਼ੁਰੂ ਕੀਤੇ ਤਾਂ ਹਿੰਦੂ ਵੀਰਾਂ ਨੇ ਟੱਲ ਖੜਕਾਉਣੇ ਮੰਦਰਾਂ ਦੇ ਵਿੱਚ ਸ਼ੁਰੂ ਕਰ ਦਿੱਤੇ। ਜਿੱਦਾਂ ਆਪਾਂ ਅੱਗੇ ਵੀ ਵਿਚਾਰਿਆ ਗੁਰੂ ਪਿਆਰੀ ਸੰਗਤ ਜੀ, ਤੇਤੀ ਕਰੋੜ ਦੇਵਤਾ ਤੇ ਨੌ ਕਰੋੜ ਦੇਵੀ, ਸਵਾ ਲੱਖ ਪੈਗੰਬਰ, ਚੁਰਾਸੀ ਸਿੱਧ, ਨੌ ਨਾਥ, ਛੇ ਜਤੀ ਤੇ ਬਵੰਜਾ ਵੀਰ, ਸਾਰਿਆਂ ਦੇ ਅੱਗੇ ਜੋਧੜੀਆਂ ਕੀਤੀਆਂ, ਤਰਲੇ ਕੀਤੇ, ਪਰ ਕੋਈ ਵੀ ਹਾਜ਼ਰ ਨਾ ਹੋਇਆ। ਜਿੱਦਾਂ ਆਪਣੇ ਪੰਜ ਤਖਤ ਨੇ, ਇਸੇ ਤਰ੍ਹਾਂ ਹਿੰਦੂ ਵੀਰਾਂ ਦੇ ਚਾਰ ਧਾਮ ਨੇ, ਕੇਦਾਰਨਾਥ, ਬਦਰੀਨਾਥ, ਸੋਮਨਾਥ ਤੇ ਮੇਨ ਅਮਰਨਾਥ। ਤੇ ਉਸ ਅਮਰਨਾਥ ਦੇ ਗੁਫਾ ਦੇ ਵਿੱਚ ਜਾ ਕੇ ਟੱਲ ਖੜਕਾਏ, ਜੋਧੜੀਆਂ ਕੀਤੀਆਂ, ਤਰਲੇ ਕੀਤੇ, ਤਾਂ ਉਸ ਥਾਂ ਤੋਂ ਫਿਰ ਇੱਕ ਕੁਦਰਤੀ ਆਵਾਜ਼ ਜਿਹੜੀ ਪ੍ਰਗਟ ਹੋਈ ਸੀ। ਉਹ ਆਵਾਜ਼ ਕੀ ਸੀ ਵੀ ਇਹ ਕਸ਼ਮੀਰ ਦੇ ਪੰਡਤੋ, ਅੱਜ ਦੀ ਤਰੀਕ ਦੇ ਵਿੱਚ ਕੋਈ ਤੁਹਾਡਾ ਓਟ ਆਸਰਾ ਨਹੀਂ। ਜੇ ਕੋਈ ਤੁਹਾਡਾ ਆਸਰਾ ਹੈ, ਤੁਹਾਡੀ ਬਾਂਹ ਫੜਨ ਵਾਲਾ ਹੈ, ਉਹ ਗੁਰੂ ਨਾਨਕ ਦੀ ਨੌਵੀਂ ਜੋਤ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ। ਗੁਰੂ ਪਿਆਰੀ ਸੰਗਤ ਜੀ, ਪਾ ਕੇ ਮੂੰਹ ਦੇ ਵਿੱਚ ਘਾਹ, ਕਰਕੇ ਹੱਥ ਖੜੇ, ਪੰਡਤ ਕਿਰਪਾ ਰਾਮ ਦੱਤ ਦੀ ਅਗਵਾਈ ਦੇ ਵਿੱਚ ਪੰਜ ਸੌ ਮੁਰੀਦਾਂ ਨੂੰ ਨਾਲ ਲੈ ਕੇ ਜਦ ਅਨੰਦਪੁਰ ਸਾਹਿਬ ਪਹੁੰਚਦੇ ਆ ਤਾਂ ਉੱਥੇ ਕਵੀ ਕੀ ਕਹਿੰਦਾ ਵੀ ਕਸ਼ਮੀਰੀ ਪੰਡਤਾਂ ਨੇ ਗੁਰਾਂ ਦੇ ਅੱਗੇ ਅਰਜ਼ ਗੁਜ਼ਾਰੀ, ਹੱਡ ਬੀਤੀ ਆਪਣੀ ਜੀ, ਨਾਲੇ ਰੋ ਰੋ ਦੱਸੀ ਸਾਰੀ। ਜ਼ਾਲਮ ਔਰੰਗਾ ਜੀ ਸਾਡੇ ਉੱਤੇ ਜ਼ੁਲਮ ਕਮਾਵੇ, ਅੱਜ ਤਿਲਕ ਤੇ ਜੰਜੂ ਨੂੰ ਤੁਹਾਡੇ ਬਾਝੋਂ ਕੌਣ ਬਚਾਵੇ।
ਇੱਕ ਨਾਅਰਾ ਗੂੰਜ ਰਿਹਾ, ਸਾਰੇ ਮੁਸਲਮਾਨ ਹੋ ਜਾਵੋ, ਕਰਕੇ ਕਿਰਪਾ ਜੀ ਇਸ ਡੁੱਬਦੇ ਬੇੜੇ ਨੂੰ ਤੁਸੀਂ ਆਪ ਬਚਾਵੋ। ਪਰ ਜਿਹੜੇ ਵਾਅਦੇ ਕੀਤੇ ਸੀ, ਅੱਜ ਉਹ ਸਰਕਾਰਾਂ ਭੁੱਲ ਗਈਆਂ। ਉਸ ਵੇਲੇ ਪੰਡਤ ਕਿਰਪਾ ਰਾਮ ਦੱਤ ਨੇ ਕੀ ਕਿਹਾ ਸੀ? ਅਹਿਸਾਨ ਤੁਹਾਡੇ ਨੂੰ ਸਾਡੀ ਕੁੱਲ ਨਾ ਕਦੇ ਭੁਲਾਵੇ, ਅੱਜ ਤਿਲਕ ਤੇ ਜੰਜੂ ਨੂੰ ਤੁਹਾਡੇ ਬਾਝੋਂ ਕੌਣ ਬਚਾਵੇ। ਗੁਰੂ ਪਿਆਰੀ ਸੰਗਤ ਜੀ, ਜਦ ਬੇਨਤੀ ਕੀਤੀ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਦੇ ਵਿੱਚ ਪਹੁੰਚੇ ਤੇ ਉਹਨਾਂ ਦੇ ਚਿਹਰੇ ਬੜੇ ਮੁਰਝਾਏ ਹੋਏ ਸੀ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੋਦ ਦੇ ਵਿੱਚ ਨੌ ਸਾਲ ਦੀ ਉਮਰ ਆ, ਗੋਬਿੰਦ ਰਾਏ ਜੀ ਆ ਕੇ ਬੈਠੇ ਤੇ ਬਹਿ ਕੇ ਕੀ ਦੇਖਦੇ ਆ ਵੀ ਸਾਹਮਣੇ ਜਿਹੜੀ ਸੰਗਤ ਬੈਠੀ ਆ, ਇਹਨਾਂ ਦੇ ਚਿਹਰੇ ਬਹੁਤ ਮੁਰਝਾਏ ਹੋਏ ਆ। ਆਪਣੇ ਪਿਤਾ ਨੂੰ ਪੁੱਛਦੇ ਆ ਵੀ ਪਿਤਾ ਜੀ, ਇਹ ਸੰਗਤ ਕੌਣ ਆ, ਇਹ ਕਿੱਥੋਂ ਆਈ ਆ ਤੇ ਇਹਨਾਂ ਦੇ ਚਿਹਰੇ ਉਦਾਸ ਕਿਉਂ ਨੇ? ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ, ਪੁੱਤਰ, ਇਹ ਕਸ਼ਮੀਰ ਦੇ ਪੰਡਤ ਨੇ, ਇਹਨਾਂ ਦੇ ਚਿਹਰੇ ਤਾਂ ਮੁਰਝਾਏ ਹੋਏ ਆ ਵੀ ਇਹਨਾਂ ਦਾ ਧਰਮ ਖਤਰੇ ਦੇ ਵਿੱਚ ਆ। ਤਾਂ ਫਿਰ ਗੋਬਿੰਦ ਰਾਏ ਜੀ ਹੱਥ ਜੋੜ ਕੇ ਪਿਤਾ ਜੀ ਨੂੰ ਪੁੱਛਦੇ ਆ ਵੀ ਪਿਤਾ ਜੀ, ਫਿਰ ਇਹਨਾਂ ਦਾ ਧਰਮ ਕਿਸ ਤਰ੍ਹਾਂ ਬਚ ਸਕਦਾ ਵਾ? ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਵੀ ਕਿਸੇ ਮਹਾਂਪੁਰਸ਼ ਨੂੰ ਆਪਣਾ ਸੀਸ ਦੇਣਾ ਪਊਗਾ ਤਾਂ ਇਹਨਾਂ ਦਾ ਧਰਮ ਬਚ ਸਕਦਾ। ਤਾਂ ਫਿਰ ਪਿਤਾ ਜੀ ਨੂੰ ਹੱਥ ਜੋੜ ਕੇ ਕਹਿੰਦੇ ਵੀ ਪਿਤਾ ਜੀ, ਫਿਰ ਤੁਹਾਡੇ ਨਾਲੋਂ ਵੱਡਾ ਮਹਾਂਪੁਰਸ਼ ਹੋਰ ਕੌਣ ਹੋ ਸਕਦਾ ਵਾ? ਤਾਂ ਉੱਥੇ ਫਿਰ ਨੌਵੇਂ ਪਾਤਸ਼ਾਹ ਗੋਬਿੰਦ ਰਾਏ ਜੀ ਨੂੰ ਕਹਿੰਦੇ ਆ ਵੀ ਪੁੱਤ, ਜੇ ਮੈਂ ਸ਼ਹੀਦ ਹੋ ਗਿਆ ਤਾਂ ਤੂੰ ਯਤੀਮ ਹੋ ਜਾਏਗਾ। ਤਾਂ ਫਿਰ ਗੋਬਿੰਦ ਰਾਏ ਜੀ ਕਹਿੰਦੇ, ਪਿਤਾ ਜੀ, ਜੇ ਮੇਰੇ ਯਤੀਮ ਹੋਣ ਨਾਲ ਕੁੱਲ ਹਿੰਦੁਸਤਾਨ ਦੇ ਹਿੰਦੂ ਯਤੀਮ ਹੋਣੋਂ ਬਚ ਸਕਦੇ ਆ ਤਾਂ ਇਹ ਸੌਦਾ ਸਸਤਾ ਵਾ, ਤੁਸੀਂ ਕਰ ਦਿਓ, ਜਾ ਕੇ ਕੁਰਬਾਨੀ ਦਿਓ। ਗੁਰੂ ਪਿਆਰੀ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਸ਼ਮੀਰੀ ਪੰਡਤਾਂ ਨੂੰ ਕੋਰੇ ਕਾਗਜ਼ ਦੇ ਉੱਤੇ ਲਿਖ ਕੇ ਦਿੱਤਾ ਵੀ ਘਬਰਾਉਣ ਦੀ, ਡਰਨ ਦੀ ਲੋੜ ਨਹੀਂ, ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਵੀ ਸਾਡਾ ਗੁਰੂ ਗੁਰੂ ਤੇਗ ਬਹਾਦਰ, ਉਸ ਨੂੰ ਤੁਸੀਂ ਮੁਸਲਮਾਨ ਬਣਾ ਦਿਓ ਤਾਂ ਅਸੀਂ ਆਪ ਹੀ ਬਣ ਜਾਵਾਂਗੇ, ਤੁਹਾਨੂੰ ਜ਼ੁਲਮ ਕਰਨ ਦੀ ਲੋੜ ਨਹੀਂ। ਉਸ ਵੇਲੇ ਦੇ ਜੋ ਹਾਲਾਤ, ਉਸ ਨੂੰ ਜਰ ਅੱਲਾ ਖਾਂ ਜੋਗੀ ਨੇ ਲਿਖਿਆ ਸੀ, ਨਾ ਕਹੂੰ ਜਬ ਕੀ ਨਾ ਕਹੂੰ ਤਬ ਕੀ, ਬਾਤ ਕਰੂੰ ਮੈਂ ਅਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁਣਤ ਹੋਤੀ ਸਭ ਕੀ। ਕਹਿੰਦੇ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਗੁਰੂ ਪਿਆਰੀ ਸੰਗਤ ਜੀ, ਪੰਡਤ ਕਿਰਪਾ ਰਾਮ ਦੱਤ ਨੂੰ ਇਹ ਲਿਖ ਕੇ ਦੇਤਾ ਵੀ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਵੀ ਸਾਡਾ ਗੁਰੂ ਗੁਰੂ ਤੇਗ ਬਹਾਦਰ ਮੁਸਲਮਾਨ ਬਣਾ ਦਿਓ, ਅਸੀਂ ਆਪ ਹੀ ਬਣ ਜਾਵਾਂਗੇ।
ਜਦ ਪੰਡਤ ਕਿਰਪਾ ਰਾਮ ਦੱਤ ਮਹਾਰਾਜ ਦਾ ਦਿੱਤਾ ਹੈ ਸੁਨੇਹਾ ਲੈ ਕੇ ਦਿੱਲੀ ਲਾਲ ਕਿਲੇ ਦੇ ਵਿੱਚ ਪਹੁੰਚਿਆ ਤਾਂ ਉਹ ਤਖਤ ਦੇ ਉੱਤੇ ਬੈਠਾ ਸੀ। ਕਹਿੰਦਾ ਸੁਣਿਆ ਸੁਨੇਹਾ ਜਦ ਝੱਟ ਰੰਗੇ ਨੇ, ਉਹ ਤਾਂ ਲਾਲੋ ਲਾਲ ਹੋ ਗਿਆ। ਦਿੱਲੀ ਦੇ ਤਖਤ ਉੱਤੇ ਬੈਠਾ ਸੋਚਦਾ, ਇਹ ਕੀ ਕਮਾਲ ਹੋ ਗਿਆ ਵੀ ਇੱਕੋ ਹੀ ਬੰਦੇ ਨੇ ਜ਼ਿੰਮੇਵਾਰੀ ਲੈ ਲਈ। ਕਹਿੰਦਾ ਮੇਰੇ ਕੋਲ ਗੁਰੂ ਨੂੰ ਮਨਾਉਣ ਨੂੰ ਚਾਲਾਂ ਨੇ ਬਥੇਰੀਆਂ, ਕਰ ਲੋ ਗ੍ਰਿਫਤਾਰ ਹੋ ਗਿਆ ਹੁਕਮ ਲੱਗੀਆਂ ਨਾ ਦੇਰੀਆਂ। ਵੀ ਅਠਾਰਾਂ ਤਰੀਕਿਆਂ ਬੰਦੇ ਨੂੰ ਕੋਹ ਕੋਹ ਕੇ ਸ਼ਹੀਦ ਕਰਦੇ, ਮੈਂ ਅਠਾਰਾਂ ਦੇ ਅਠਾਰਾਂ ਗੁਰੂ ਤੇ ਗੁਰੂ ਦੇ ਸਿੱਖਾਂ ਦੇ ਉੱਤੇ ਜਮਾ ਦੂੰਗਾ। ਅੱਗੋਂ ਪੰਡਤ ਕਿਰਪਾ ਰਾਮ ਦੱਤ ਜੀ ਨੇ ਕਿਹਾ ਵੀ ਮਹਾਰਾਜ ਵੀ ਥੱਲੇ ਦੇਖੋ ਬਾਦਸ਼ਾਹ ਜੀ, ਵੀ ਮਹਾਰਾਜ ਨੇ ਲਿਖਿਆ ਵੀ ਸਾਨੂੰ ਗ੍ਰਿਫਤਾਰ ਕਰਨਾ ਭੇਜੋ, ਅਸੀਂ ਆਪ ਖੁਦ ਗ੍ਰਿਫਤਾਰੀ ਦੇਣ ਆਵਾਂਗੇ। ਗੁਰੂ ਪਿਆਰੀ ਸੰਗਤ ਜੀ, ਅਨੰਦਪੁਰ ਸਾਹਿਬ ਤੋਂ ਚੱਲ ਕੇ ਜਿੱਦਾਂ ਆਪਾਂ ਅੱਗੇ ਵੀ ਵਿਚਾਰ ਕੀਤੀ ਹੈ ਵੀ ਤੁਰਨ ਵੇਲੇ ਸਭ ਤੋਂ ਪਹਿਲਾਂ ਆਪਣੀ ਮਾਤਾ ਨਾਨਕੀ ਜੀ ਨੂੰ ਪੁੱਛਿਆ ਸੀ ਵੀ ਮਾਤਾ ਜੀ ਕੋਈ ਤੁਹਾਡੇ ਮਨ ਦੇ ਵਿੱਚ ਇੱਛਾ? ਤਾਂ ਮਾਤਾ ਨਾਨਕੀ ਜੀ ਨੇ ਕਿਹਾ ਸੀ ਵੀ ਮੈਂ ਇਹ ਮੁਖੜੇ ਦੇ ਦੁਬਾਰਾ ਵੀ ਦਰਸ਼ਨ ਕਰਨਾ ਚਾਹੁੰਦੀ ਹਾਂ। ਤਾਂ ਕਰਕੇ ਭਾਈ ਜੈਤਾ ਜੀ ਦੀ ਡਿਊਟੀ ਲੱਗੀ ਸੀ ਦਿੱਲੀ ਤੋਂ ਅਨੰਦਪੁਰ ਸਾਹਿਬ ਸੀਸ ਲੈ ਕੇ ਆਉਣਾ। ਜਦੋਂ ਮਾਤਾ ਗੁਜਰੀ ਜਿਹੜੀ ਸਾਡੀ ਜਗਤ ਮਾਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਮਹਿਲ ਨੇ, ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਮਨ ਦੇ ਵਿੱਚ ਕੋਈ ਇੱਛਾ? ਤਾਂ ਉਹਨਾਂ ਨੇ ਵੀ ਹੱਥ ਜੋੜ ਕੇ ਇਹੀ ਕਹੀ ਸੀ ਵੀ ਸਵਾਮੀ ਜੀ, ਸਿਰ ਦੇ ਸਾਈਂ ਜੀ, ਸੱਚੇ ਪਾਤਸ਼ਾਹ ਜੀ, ਤੁਸੀਂ ਆਪਣਾ ਸਿਦਕ ਨਿਭਾਉਣ ਚੱਲਿਓ, ਮੇਰੇ ਲਈ ਅਰਦਾਸ ਕਰਿਓ ਵੀ ਤੁਹਾਡੇ ਬਾਅਦ ਮੇਰਾ ਵੀ ਨਿਭ ਜਾਵੇ। ਤੇ ਕਿੱਥੇ ਸੋਲਾਂ ਸੌ ਪਝੱਤਰ ਤੇ ਕਿੱਥੇ ਸਤਾਰਾਂ ਸੌ ਚਾਰ ਸਰਹੰਦ ਦੀਆਂ ਨੀਹਾਂ ਤੇ ਠੰਡਾ ਬੁਰਜ, ਉਹ ਮਹਾਰਾਜ ਦੇ ਅੱਗੇ ਕੀਤੀ ਹੋਈ ਅਰਦਾਸ ਪ੍ਰਵਾਨ ਹੋਈ। ਉਧਰੋਂ ਔਰੰਗਜ਼ੇਬ ਜਾਣੀ ਦੀ ਮਹਾਰਾਜ ਨੂੰ ਉਡੀਕ ਰਿਹਾ ਤੇ ਮਹਾਰਾਜ ਜਾ ਕੇ ਆਗਰੇ ਗ੍ਰਿਫਤਾਰੀ ਦਿੰਦੇ ਆ। ਇੱਕ ਬੱਕਰੀਆਂ ਚਾਰਨ ਵਾਲੇ ਆਜੜੀ ਦਾ ਭਲਾ ਕਰਦੇ ਆ, ਉਸ ਦੀ ਗਰੀਬੀ ਦੂਰ ਕਰਦੇ ਆ ਤੇ ਉਸ ਨੂੰ ਗ੍ਰਿਫਤਾਰ ਕਰਾਉਣ ਦਾ ਇਨਾਮ ਦਿਵਾਉਂਦੇ ਆ। ਆਗਰੇ ਤੋਂ ਮਹਾਰਾਜ ਦਿੱਲੀ ਜਾਂਦੇ ਆ ਤੇ ਦਿੱਲੀ ਬਾਦਸ਼ਾਹ ਔਰੰਗਜ਼ੇਬ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸਾਹਮਣੇ ਬਿਠਾ ਕੇ ਕੁਛ ਸਵਾਲ ਜਵਾਬ ਕਰਦਾ ਵਾ। ਕੀ ਕਹਿੰਦਾ ਵਾ? ਕਵੀ ਨੇ ਲਿਖਿਆ, ਕਹਿੰਦਾ ਕਹੇ ਜ਼ਾਲਮ ਔਰੰਗਾ ਸੱਚੇ ਪਾਤਸ਼ਾਹ, ਤੁਹਾਨੂੰ ਆਦਰ ਦੇ ਨਾਲ ਮੈਂ ਬੁਲਾਇਆ, ਜਿਹੜੀ ਗੱਲ ਮੈਂ ਲਿਆਉਂਦਾ ਹਾਂ ਜ਼ੁਬਾਨ ਤੇ ਉਹਨੂੰ ਜਾਂਦਾ ਹੈ ਹਮੇਸ਼ਾ ਹੀ ਪੁਗਾਇਆ। ਕਹਿੰਦਾ ਜੇ ਨਾ ਮੰਨਿਆ ਸ਼ਾਹੀ ਫਰਮਾਨ ਨੂੰ, ਜਾਊ ਤੁਸਾਂ ਨੂੰ ਵੀ ਕਤਲ ਕਰਾਇਆ। ਹੁਣ ਚੰਗੀ ਤਰ੍ਹਾਂ ਬੈਠ ਕੇ ਵਿਚਾਰ ਲਓ ਜਿਹੜਾ ਮੈਂ ਤੁਸਾਂ ਨੂੰ ਹੁਕਮ ਸੁਣਾਇਆ, ਵੀ ਜਿਹੜਾ ਮੈਂ ਤੁਹਾਨੂੰ ਹੁਕਮ ਕੀ ਕੀਤਾ ਉਹਨੇ, ਵੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਇਸਲਾਮ ਕਬੂਲ ਕਰ ਲਓ। ਤੇ ਮਹਾਰਾਜ ਨੇ ਨਾਂਹ ਦੇ ਵਿੱਚ ਸਿਰ ਹਿਲਾਤਾ। ਕਿਉਂ? ਕਹਿੰਦੇ ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ।
ਮਨ ਲੋਚੇ ਬਰਿਆਈਆਂ ਗੁਰ ਸ਼ਬਦੀ ਇਹ ਮਨਾ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਐ। ਗੁਰੂ ਪਿਆਰੀ ਸੰਗਤ ਜੀ, ਤੇ ਦੂਜੀ ਉਸਨੇ ਸ਼ਰਤ ਰੱਖੀ ਵੀ ਕੋਈ ਕਰਾਮਾਤ ਦਿਖਾ ਦਿਓ। ਮਹਾਰਾਜ ਕਹਿੰਦੇ ਵੀ ਕਰਾਮਾਤ ਦਿਖਾਉਣੀ, ਰੱਬ ਦਾ ਸ਼ਰੀਕ ਬਣਨਾ, ਰੱਬ ਦੀ ਬਰਾਬਰੀ ਕਰਨੀ, ਵੀ ਇਹ ਵੀ ਅਸੀਂ ਨਹੀਂ ਦਿਖਾਉਣੀ। ਤੇ ਕਹਿੰਦਾ ਫਿਰ ਤੀਜੀ ਸ਼ਰਤ ਇਹ ਆ ਵੀ ਸ਼ਹੀਦ ਹੋਣ ਲਈ ਤਿਆਰ ਹੋ ਜਾਓ। ਤੇ ਮਹਾਰਾਜ ਕਹਿੰਦੇ ਵੀ ਸ਼ਹੀਦ ਹੋਣ ਨੂੰ ਅਸੀਂ ਤਿਆਰ ਹਾਂ। ਗੁਰੂ ਪਿਆਰੀ ਸੰਗਤ ਜੀ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਸਾਹਿਬ ਦੇ ਚੱਲੇ ਸੀ ਤਾਂ ਆਪਣੇ ਪਿਆਰੇ ਪੰਜ ਸਿੱਖਾਂ ਨੂੰ ਨਾਲ ਲਿਆ ਸੀ ਤੇ ਤਿੰਨ ਦੀ ਡਿਊਟੀ ਸੀ ਸ਼ਹੀਦ ਹੋਣ ਦੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਤੇ ਭਾਈ ਉਦੇ ਜੀ ਦੀ ਡਿਊਟੀ ਲੱਗੀ ਸੀ ਵੀ ਅਸੀਂ ਸ਼ਹੀਦ ਹੋਣ ਤੋਂ ਪਹਿਲਾਂ ਜਿਹੜੀ ਬਾਣੀ ਉਚਾਰਨ ਕਰਨੀ ਆ ਪਰਮਾਤਮਾ ਦੇ ਹੁਕਮ ਦੇ ਵਿੱਚ, ਉਹ ਬਾਣੀ ਲਿਆ ਕੇ ਤੁਸੀਂ ਗੋਬਿੰਦ ਰਾਏ ਜੀ ਨੂੰ ਦੇਣੀ ਆ। ਤੇ ਭਾਈ ਜੈਤਾ ਜੀ ਦੀ ਡਿਊਟੀ ਲੱਗੀ ਸੀ ਸੀਸ ਲੈ ਕੇ ਆਉਣ ਦੀ, ਤੇ ਤੁਸੀਂ ਦਿੱਲੀ ਤੋਂ ਸੀਸ ਅਨੰਦਪੁਰ ਸਾਹਿਬ ਲੈ ਕੇ ਆਉਣਾ ਵਾ। ਤੇ ਮਹਾਰਾਜ ਪੰਜੇ ਸਿੱਖਾਂ ਨੂੰ ਨਾਲ ਲੈ ਕੇ ਗਏ ਸੀ। ਤਾਂ ਫਿਰ ਮਹਾਰਾਜ ਨੂੰ ਡੁਲਾਉਣ ਦੇ ਲਈ ਔਰੰਗਜ਼ੇਬ ਹੁਕਮ ਕਰਦਾ ਵਾ ਵੀ ਸਭ ਤੋਂ ਪਹਿਲਾਂ ਮਤੀ ਦਾਸ ਨੂੰ ਕਹਿੰਦਾ ਵਾ ਵੀ ਇਹਨੂੰ ਮਤੀ ਦਾਸ ਨੂੰ ਸਕੰਜੇ ਦੇ ਵਿੱਚ ਬੰਨ੍ਹ ਕੇ ਆਰੇ ਦੇ ਨਾਲ ਚੀਰ ਦਿਓ, ਤੇ ਜਦ ਇਹਨਾਂ ਦੇ ਸਿੱਖਾਂ ਦੇ ਉੱਤੇ ਆਰਾ ਚੱਲੂਗਾ ਤਾਂ ਤਾਂ ਜਾਣੀ ਦੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਮਨ ਡੋਲੂਗਾ, ਹੋ ਸਕਦਾ ਵੀ ਘਬਰਾ ਕੇ ਇਸਲਾਮ ਕਬੂਲ ਕਰ ਲੈਣ। ਗੁਰੂ ਪਿਆਰੀ ਸੰਗਤ ਜੀ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ। ਕਹਿੰਦੇ ਮਨ ਸੰਤੋਖ ਆਤਮ ਪਤਿਆਨੇ, ਪੂਰਨ ਪੁਰਖ ਨਹੀਂ ਡਲਾਨੇ। ਵੀ ਜਿਹੜਾ ਪੂਰਾ ਹੁੰਦਾ ਵਾ ਉਹ ਕਦੇ ਵੀ ਨਹੀਂ ਡੋਲਦਾ, ਕਿਉਂਕਿ ਪੂਰੇ ਦੇ ਕੰਮ ਪੂਰੇ ਆ ਤੇ ਸਾਡੇ ਕੰਮ ਅਧੂਰੇ ਆ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪੂਰੇ ਕੇ ਗੁਣ ਗਾਓ। ਤਾਂ ਭਾਈ ਮਤੀ ਦਾਸ ਜੀ ਨੂੰ ਪੁੱਛਦੇ ਆ ਜਦ ਆਰੇ ਨਾਲ ਵੱਢਣ ਤੋਂ ਪਹਿਲਾਂ ਵੀ ਮਤੀ ਦਾਸ ਤੇਰੀ ਕੋਈ ਇੱਛਾ ਹੈ? ਜਲਾਦ ਪੁੱਛਦਾ ਵਾ। ਤੇ ਮਤੀ ਦਾਸ ਜੀ ਕਹਿੰਦੇ ਹਾਂ ਮੇਰੀ ਇੱਛਾ ਹੈ। ਕਹਿੰਦੇ ਦੱਸ ਭਾਈ, ਹੁਣੀ ਪੂਰੀ ਕਰ ਦਿੰਦੇ ਆ। ਤਾਂ ਮਤੀ ਦਾਸ ਨੇ ਕੀ ਕਿਹਾ ਵੀ ਮੈਨੂੰ ਵੱਢ ਬੇਸ਼ੱਕ ਦੇ, ਪਰ ਜਿਹੜਾ ਵੱਟ ਪਾਇਆ ਵਾ ਮੇਰਾ ਗੁਰੂ ਬਲੀ ਤੁਸੀਂ ਪਿੱਠ ਕਰਕੇ ਵੱਢਣ ਲੱਗੇ ਹੋ, ਬਸ ਮੇਰੀ ਆਖਰੀ ਇੱਛਾ ਇਹੀ ਹੈ ਵੀ ਮੇਰਾ ਮੁਖ ਮੇਰੇ ਗੁਰੂ ਵੱਲੀ ਹੋਣਾ ਚਾਹੀਦਾ। ਤਾਂ ਜਦ ਹੀ ਸਕੰਜੇ ਖੋਲ੍ਹ ਕੇ ਤਾਂ ਗੁਰੂ ਤੇਗ ਬਹਾਦਰ ਵੱਲੀ ਮੁਖ ਕਰਕੇ ਜਦ ਜਣ ਦੀ ਚੀਰਨਾ ਸ਼ੁਰੂ ਹਲੇ ਕਰਨਾ ਹੀ ਸੀ, ਤਾਂ ਭਾਈ ਮਤੀ ਦਾਸ ਜਲਾਦ ਨੂੰ ਬੁਲਾਉਂਦਾ ਵਾ ਵੀ ਉਰੇ ਲਿਆ ਆਰਾ ਜਿਹਦੇ ਨਾਲ ਤੈਂ ਮੈਨੂੰ ਚੀਰਨਾ ਵਾ। ਉਸ ਆਰਿਆਂ ਦੇ ਦੰਦਿਆਂ ਦੇ ਉੱਤੇ ਜਦ ਭਾਈ ਮਤੀ ਦਾਸ ਜੀ ਨੇ ਉਂਗਲ ਲਾਈ ਤਾਂ ਕਹਿਣ ਲੱਗੇ ਇਹਨੂੰ ਤਿੱਖਾ ਕਰ ਲਾ, ਤੈਨੂੰ ਮੈਨੂੰ ਵੱਢਣ ਵੇਲੇ ਜਾਣੀ ਤੇਰਾ ਜ਼ੋਰ ਲੱਗੂਗਾ।
ਤਾਂ ਉੱਥੇ ਫਿਰ ਭਾਈ ਮਤੀ ਦਾਸ ਜੀ ਕਹਿੰਦੇ ਆ, ਕਹਿੰਦੇ ਤੂੰ ਆਰਾ ਤਿੱਖਾ ਕਰ ਲੈ, ਮੈਂ ਮਹਾਰਾਜ ਦੀ ਬਾਣੀ ਪੜ੍ਹ ਕੇ ਆਪਣਾ ਮਨ ਤਿੱਖਾ ਕਰ ਲਵਾਂ। ਗੁਰੂ ਪਿਆਰੀ ਸੰਗਤ ਜੀ, ਇੱਧਰੋਂ ਭਾਈ ਮਤੀ ਦਾਸ ਜੀ ਨੇ ਜਪੁਜੀ ਸਾਹਿਬ ਦੀ ਬਾਣੀ ਦਾ ਚੌਂਕੜ ਜਾਣੀ ਆਪਣੇ ਮੌਜ ਦੇ ਵਿੱਚ ਜਾਣੀ ਦੀ ਜਪੁਜੀ ਸਾਹਿਬ ਦੀ ਬਾਣੀ ਦਾ ਜਦੋਂ ਪਾਠ ਸ਼ੁਰੂ ਕੀਤਾ, ਉਸ ਸਕੰਜੇ ਵਿੱਚ ਬੰਨ੍ਹੇ ਹੋਏ ਨੇ, ਤਾਂ ਉਧਰੋਂ ਜਲਾਦ ਨੇ ਆਰਾ ਤਿੱਖਾ ਕਰਕੇ ਉਸ ਦੇ ਖੋਪੜੇ ਦੇ ਉੱਪਰ ਰੱਖ ਦਿੱਤਾ ਤੇ ਜਲਾਦ ਆਰੇ ਨੂੰ ਚੀਰਦਾ ਗਿਆ ਤੇ ਭਾਈ ਮਤੀ ਦਾਸ ਜੀ ਬਾਣੀ ਪੜ੍ਹਦੇ ਗਏ। ਤੇ ਜਦੋਂ ਸਰੀਰ ਦੋ ਫੜ ਹੋਇਆ, ਉਸ ਵੇਲੇ ਅਠਾਈ ਨੰਬਰ ਪੌੜੀ, ਉਹਦੇ ਵਿੱਚੋਂ ਦੋਨਾਂ ਜਣ ਦੀ ਸਰੀਰ ਜਿਹੜੇ ਟੁਕੜੇ ਹੋ ਗਏ ਸੀ, ਉਹਦੇ 'ਚ ਆਵਾਜ਼ ਆ ਰਹੀ ਸੀ, ਮੁੰਦਾ ਸੰਤੋਖ ਸ਼ਰਮ ਪਤ ਧਿਆਨ ਕੀ ਕਰੈ ਵਿਭੂਤ ਖਿੰਥਾ ਕਾਲ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਮਨ ਜੀਤੈ ਜਗ ਜੀਤ ਆਦੇਸ਼ ਤਿਸੇ ਆਦੇਸ਼ ਆਦ ਅਨੀਲ ਜੁਗ ਜੁਗ ਏਕੋ ਵੇਸ। ਗੁਰੂ ਪਿਆਰੀ ਸੰਗਤ ਜੀ, ਮਤੀ ਦਾਸ ਜੀ ਦਾ ਸਰੀਰ ਦੋ ਫਾੜ ਕਰ ਦਿੱਤਾ ਗਿਆ। ਉਦੋਂ ਬਾਅਦ ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੇ ਵਿੱਚ ਉਬਾਲ ਕੇ ਜ਼ਾਲਮਾਂ ਨੇ ਜਾਣੀ ਦੀ ਦੇਗ ਦੇ ਵਿੱਚ ਦੇਗੇ ਦੇ ਵਿੱਚ ਉਬਾਲ ਦਿੱਤਾ ਤੇ ਭਾਈ ਸਤੀ ਦਾਸ ਜੀ ਨੂੰ ਖੰਭੇ ਦੇ ਨਾਲ ਬੰਨ੍ਹ ਕੇ ਰੂੰ ਲਪੇਟ ਕੇ ਤਾਂ ਅੱਗ ਲਾ ਦਿੱਤੀ ਗਈ। ਉਸ ਚਾਂਦਨੀ ਚੌਂਕ ਦੇ ਵਿੱਚ ਭਾਈ ਮਤੀ ਦਾਸ ਦਾ ਦੋ ਹਿੱਸੇ ਕੀਤਾ ਹੋਇਆ ਸਰੀਰ ਪਿਆ ਵਾ ਤੇ ਭਾਈ ਦਿਆਲਾ ਜੀ ਦੀ ਛਾਲਿਆਂ ਦੇ ਨਾਲ ਜਾਣੀ ਦੀ ਉਬਲੀ ਹੋਈ ਜਿਹੜੀ ਉਹਨਾਂ ਦਾ ਵੀ ਸਰੀਰ ਉਸ ਚਾਂਦਨੀ ਚੌਂਕ ਦੇ ਵਿੱਚ ਪਿਆ ਤੇ ਅੱਧ ਸੜੀ ਲਾਸ਼ ਭਾਈ ਸਤੀ ਦਾਸ ਜੀ ਦੀ ਪਈ ਆ। ਤੇ ਜ਼ਾਲਮ ਔਰੰਗਜ਼ੇਬ ਮਹਾਰਾਜ ਨੂੰ ਡਰਾਵੇ ਦਿੰਦਾ ਤੇ ਫਿਰ ਲਾਲਚ ਦਿੰਦਾ ਵਾ, ਕੀ ਕਹਿੰਦਾ ਵਾ ਵੀ ਇਸਲਾਮ ਕਬੂਲ ਆ ਹੈ ਜਾਂ ਨਹੀਂ। ਜਦ ਮਹਾਰਾਜ ਨੇ ਨਾਂਹ ਦੇ ਵਿੱਚ ਸੀਸ ਹਿਲਾਇਆ ਤਾਂ ਫਿਰ ਦੱਸਦੇ ਆ ਪੁਰਾਤਨ ਇਤਿਹਾਸ ਦੇ ਵਿੱਚ ਵੀ ਸਾਡੇ ਬਜ਼ੁਰਗਾਂ ਨੇ ਉਹ ਕਿਤਾਬਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਔਰੰਗਜ਼ੇਬ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਲਾਲ ਕਿਲੇ ਦੇ ਵਿੱਚ ਲਿਜਾ ਕੇ ਜਿਹੜੇ ਤਖਤੇ ਤੇ ਆਪ ਬੈਠਾ ਸੀ ਉਹਦੇ ਉੱਤੇ ਬਿਠਾ ਕੇ ਆਪ ਚਰਨਾਂ ਦੇ ਵਿੱਚ ਬਹਿ ਕੇ ਬੇਨਤੀ ਕਰਦਾ, ਸੱਚੇ ਪਾਤਸ਼ਾਹ ਜੀ, ਇਹ ਦਿੱਲੀ ਤੁਹਾਡੀ, ਦਿੱਲੀ ਦਾ ਤਖਤ ਤੁਹਾਡਾ, ਸਾਰੇ ਉਮਰ ਤੁਹਾਡੇ ਚਰਨਾਂ ਦੇ ਵਿੱਚ ਬਹਿ ਕੇ ਤੁਹਾਡੇ ਚਰਨਾਂ ਦੀ ਸੇਵਾ ਕਰੂੰਗਾ, ਬਸ ਮੁਖ ਦੇ ਵਿੱਚੋਂ ਇੰਨਾ ਕਹਿ ਦਿਓ ਕਿ ਇਸਲਾਮ ਕਬੂਲ ਹੈ। ਗੁਰੂ ਪਿਆਰੀ ਸੰਗਤ ਜੀ, ਉਸ ਵੇਲੇ ਅੱਜ ਜਿਹੜੀ ਤੀਜੀ ਧਿਰ ਤਖਤ ਦੇ ਉੱਤੇ ਬੈਠੀ ਆ, ਉਸ ਵੇਲੇ ਜੋ ਹਿੰਦੂ ਧਰਮ ਦੇ ਆਗੂ ਸੀ ਉਹ ਦਿੱਲੀ ਦੇ ਵਿੱਚ ਉਹਨਾਂ ਦੀ ਸਾਰਿਆਂ ਦੀ ਨਿਗਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਿਹਰੇ ਦੇ ਉੱਤੇ ਟਿਕੀ ਹੋਈ ਸੀ ਵੀ ਜੇ ਮਹਾਰਾਜ ਨੇ ਸਾਡਾ ਜਾਣੀ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ ਤਾਂ ਸਾਡਾ ਵਜੂਦ ਹੀ ਖਤਮ ਹੋ ਜਾਣਾ।
ਗੁਰੂ ਪਿਆਰੀ ਸੰਗਤ ਜੀ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਐ। ਤਾਂ ਮਹਾਰਾਜ ਨੇ ਨਾਂਹ ਦੇ ਵਿੱਚ ਸਿਰ ਹਿਲਾਇਆ, ਯਾਨੀ ਫਿਰ ਲਾਲਚ ਦਿੱਤੇ, ਡਰਾਵੇ ਦਿੱਤੇ, ਯਾਨੀ ਬਹੁਤ ਕੁਛ ਕੀਤਾ। ਅਖੀਰ ਤੇ ਜਾ ਕੇ ਹੱਥ ਜੋੜ ਕੇ ਜਾਣੀ ਦੀ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਜੀ, ਉੱਪਰਲੇ ਮੂੰਹੋਂ ਇੱਕ ਵਾਰੀ ਹਾਂ 'ਚ ਸਿਰ ਹੀ ਹਿਲਾ ਦਿਓ, ਮੇਰੀ ਇੱਜ਼ਤ ਰਹਿ ਜਾਊਗੀ। ਮੇਰੇ ਜਾਣੀ ਦੀ ਕਾਜੀ, ਮੇਰੇ ਜਾਣੀ ਦੇ ਸੂਬੇਦਾਰ ਕੀ ਕਹਿਣਗੇ ਵੀ ਇੱਕ ਬੰਦੇ ਨੂੰ ਜਾਣੀ ਦੀ ਇਹ ਈਨ ਨਹੀਂ ਮਨਾ ਸਕਿਆ, ਕਾਹਦਾ ਬਾਦਸ਼ਾਹ ਹੈ? ਤਾਂ ਉੱਥੇ ਕਵੀ ਨੇ ਲਿਖਿਆ, ਕਹਿੰਦਾ ਗੁਰਾਂ ਨਾਲ ਪਿਆਰ ਸੀ ਆਖਿਆ ਨਾ ਹੋ ਜਾਊਗਾ ਦਿਲ ਲਲਚਾਰ, ਕਿਹੜੇ ਤੂੰ ਤਖਤੇ ਦਾ ਸਾਨੂੰ ਲਾਲਚ ਦਿੰਦਾ ਵਾ। ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਸੱਤ ਪੀੜ੍ਹੀਆਂ ਬਾਬਰ ਨੂੰ ਬਖਸ਼ੀਆਂ ਸੀ। ਜਿੱਦਾਂ ਕਿਸੇ ਕਵੀ ਨੇ ਲਿਖਿਆ, ਕਹਿੰਦਾ ਤੇਰੇ ਨਿਰਦੋਸ਼ਾਂ ਦੇ ਤੱਕ ਕਮਾਲਾਂ ਨੂੰ ਦੇਖ ਵੀਰਤਾ ਆਣ ਪ੍ਰਣਾਮ ਕਰਦੀ, ਸੱਚੇ ਪਾਤਸ਼ਾਹ ਤੇਰੇ ਸੇਵਕਾਂ ਦੇ ਜਿੱਥੇ ਲਹਿਣ ਜੋੜੇ ਮੁਕਤੀ ਉਸ ਥਾਂ ਆਣ ਵਿਸਰਾਮ ਕਰਦੀ। ਟਿੱਲਾ ਕਰਨੀਆਂ ਦਾ ਪਰਬਤ ਵੀਰਤਾ ਦਾ ਤੇਰੀ ਤੀਰ ਦੀ ਨੋਕ ਉੱਤੇ ਤੁਲ ਜਾਵੇ, ਸੱਤਾਂ ਪੀੜ੍ਹੀਆਂ ਦੀ ਜੱਦੀ ਬਾਦਸ਼ਾਹੀ ਤੇਰੇ ਨੀਲੇ ਦੇ ਕਦਮਾਂ ਵਿੱਚ ਰੁਲ ਜਾਵੇ। ਤੂੰ ਸੁਣ ਸਾਕਾ ਸਰਹੰਦ ਦਾ ਹੱਸ ਛੱਡੇ, ਦੇਖ ਰੋਣਾ ਯਕੂਬ ਵੀ ਭੁੱਲ ਜਾਵੇ। ਵੀ ਤੇਰੀਆਂ ਸੱਤ ਪੀੜ੍ਹੀਆਂ ਦੀ ਜਿਹੜੀ ਜੱਦੀ ਬਾਦਸ਼ਾਹੀ ਹੈ ਸਾਡੇ ਨੀਲੇ ਦੇ ਕਦਮਾਂ ਦੇ ਵਿੱਚ ਰੁਲਦੀ ਹੈ। ਗੁਰੂ ਪਿਆਰੀ ਸੰਗਤ ਜੀ, ਉੱਥੇ ਕਵੀ ਨੇ ਲਿਖਿਆ, ਕਹਿੰਦਾ ਗੁਰਾਂ ਨਾਲ ਪਿਆਰ ਸੀ ਆਖਿਆ ਨਾ ਹੋ ਜੂਗਾ ਦਿਲ ਲਲਚਾਰ, ਨਾ ਮੈਂ ਛੱਡਣਾ ਆਪਣੇ ਧਰਮ ਨੂੰ, ਇਹ ਲਈ ਆ ਪੱਕੀ ਧਾਰ, ਪਾਪੀ ਲਾਲਚ ਦੇ ਕੇ ਹਾਰਿਆ। ਕਹਿੰਦਾ ਐ ਪਰ ਵੇਖ ਇਰਾਦਾ ਗੁਰਾਂ ਦਾ ਸੀ ਜ਼ਾਲਮ ਰਿਹਾ ਵਿਚਾਰ, ਵੀ ਕਿਹੜੀ ਮਿੱਟੀ ਦੇ ਬਣੇ ਆ ਜਿਹੜੇ ਇਹ ਡੋਲਦੇ ਨਹੀਂ। ਗੁਰੂ ਪਿਆਰੀ ਸੰਗਤ ਜੀ, ਫਿਰ ਸਮਾਣੇ ਦਾ ਜਲਾਦ ਜਲਾਲੂਦੀਨ, ਉਸ ਨੂੰ ਹੁਕਮ ਕੀਤਾ, ਉਹ ਨੰਗੀ ਤਲਵਾਰ ਲੈ ਕੇ ਆ ਗਿਆ ਤੇ ਆ ਕੇ ਜਾਣੀ ਦੀ ਮਹਾਰਾਜ ਨੂੰ ਸ਼ਹੀਦ ਕਰਨ ਲਈ ਜਾਣੀ ਤਿਆਰ ਖੜਾ ਵਾ। ਔਰੰਗਜ਼ੇਬ ਕੀ ਕਹਿੰਦਾ ਵਾ ਵੀ ਇਸ ਗੁਰੂ ਨੇ ਮੇਰੀ ਈਨ ਨਹੀਂ ਮੰਨੀ, ਇਸ ਦਾ ਸੀਸ ਧੜ ਨਾਲੋਂ ਜੁਦਾ ਕਰ ਦਿਓ, ਤੇ ਜਿਹੜੇ ਗੁਰੂ ਨੇ ਮੇਰੀ ਈਨ ਨਹੀਂ ਮੰਨੀ, ਜਿਹੜਾ ਧੜ ਤੇ ਸੀਸ ਨੂੰ ਚੁੱਕਣ ਦੀ ਹਿੰਮਤ ਕਰੂਗਾ ਉਹਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚੌਹਾਂ ਦਰਵਾਜ਼ਿਆਂ ਦੇ ਵਿੱਚ ਟੰਗ ਦੇਵਾਂਗੇ। ਇਹ ਕਹਿ ਕੇ ਹੁਕਮ ਕਰਕੇ ਉੱਥੋਂ ਚਲਾ ਗਿਆ। ਤੇ ਜਦ ਜਲਾਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪੁੱਛਦਾ ਵੀ ਸੱਚੇ ਪਾਤਸ਼ਾਹ ਜੀ ਇਹ ਕੀ ਹੁਕਮ ਆ? ਅੱਗੋਂ ਗੁਰੂ ਤੇਗ ਬਹਾਦਰ ਮਹਾਰਾਜ ਹੱਸ ਕੇ ਉਸ ਜਲਾਦ ਨੂੰ ਕਹਿ ਰਿਹਾ ਵੀ ਮੈਂ ਆਪਣੇ ਮਾਲਕ ਦਾ ਹੁਕਮ ਮੰਨਣਾ, ਤੂੰ ਆਪਣੇ ਮਾਲਕ ਦੇ ਹੁਕਮ ਦੇ ਉੱਤੇ ਪਹਿਰਾ ਦੇਣਾ ਵਾ। ਇਹ ਹੁਣ ਅਸੀਂ ਅੱਜ ਵੀ ਗੁਰੂ ਪਿਆਰੀ ਸੰਗਤ ਜੀ ਉਹ ਖੂਹੀ ਮੌਜੂਦ ਆ। ਜਦੋਂ ਆਪਾਂ ਸੀਸਗੰਜ ਜਾਂਦੇ ਹਾਂ ਤਾਂ ਥੱਲੇ ਜੋੜਾ ਘਰ ਆ, ਉਹਦੀ ਬੈਕ ਸਾਈਡ 'ਤੇ ਖੂਹੀ ਅੱਜ ਵੀ ਮੌਜੂਦ ਆ। ਉਹ ਉਸ ਖੂਹੀ ਦੇ ਵਿੱਚੋਂ ਪਾਣੀ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ਼ਨਾਨ ਕੀਤਾ ਤੇ ਜਲਾਦ ਨੂੰ ਕਿਹਾ ਵੀ ਅਸੀਂ ਬਾਣੀ ਉਚਾਰਨ ਕਰਨੀ ਆ। ਤਾਂ ਉਸ ਵੇਲੇ ਜਾਣੀ ਦੀ ਸ਼ਹੀਦ ਹੋਣ ਤੋਂ ਪਹਿਲਾਂ ਸਤਵੰਜਾ ਸ਼ਲੋਕ ਉਚਾਰਨ ਕੀਤੇ, ਜਿਹੜੇ ਜਿਨ੍ਹਾਂ ਨੂੰ ਆਪਾਂ ਭੋਗ ਦੇ ਸ਼ਲੋਕ ਕਹਿੰਦੇ ਆ। ਪਹਿਲੇ ਸ਼ਲੋਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਉਂਦੇ ਆ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜੈ ਬਿਧ ਜਲ ਕੋ। ਵੀ ਜਿੱਦਾਂ ਮੱਛੀ ਦਾ ਜੀਵਨ ਪਾਣੀ ਆ, ਤਾਂ ਸਿੱਖ ਦਾ ਜੀਵਨ ਬਾਣੀ ਆ। ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਜਾਣੋ ਸਿੱਖ ਨਹੀਂ ਹਮਾਰਾ। ਅਖੀਰਲੇ ਸ਼ਲੋਕ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਤਵੰਜਾ ਨੰਬਰ ਸ਼ਲੋਕ ਦੇ ਵਿੱਚ ਫਰਮਾਉਂਦੇ ਆ, ਰਾਮ ਨਾਮ ਉਰ ਮੇ ਗੇਹੋ ਜਾਂ ਕੈ ਸਮ ਨਹੀਂ ਹੋਏ, ਜੈ ਸਿਮਰਤ ਸੰਕਟ ਮਿਟੇ ਦਰਸ਼ ਤੁਹਾਰੋ ਹੋਏ। ਸਤਵੰਜਾ ਸ਼ਲੋਕ ਉਚਾਰਨ ਕਰਕੇ ਫਿਰ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕੀਤਾ। ਜਲਾਦ ਨੂੰ ਹੁਕਮ ਕਰਤਾ ਸੀ ਵੀ ਜਦੋਂ ਅਸੀਂ ਕਵਾਂਗੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਅਸੀਂ ਸੀਸ ਝੁਕਾ ਦੇਣਾ, ਤੈਂ ਪਾਰ ਕਰ ਦੇਣਾ। ਗੁਰੂ ਪਿਆਰੀ ਸੰਗਤ ਜੀ, ਉੱਥੇ ਕਵੀ ਨੇ ਲਿਖਿਆ, ਕਹਿੰਦਾ ਆਖਰ ਸੱਦਿਆ ਫੇਰ ਜਲਾਦ ਨੂੰ, ਉਸ ਕੱਢ ਨੰਗੀ ਤਲਵਾਰ, ਉਹਨੇ ਧੜ ਤੋਂ ਸੀਸ ਉਤਾਰਿਆ ਉਸ ਚਾਂਦਨੀ ਚੌਂਕ ਦੇ ਵਿਚਕਾਰ। ਉਥੇ ਵਗੇ ਫੁਹਾਰੇ ਖੂਨ ਦੇ, ਇੱਕ ਆਉਣੀ ਨਵੀਂ ਬਹਾਰ, ਹੁੰਦੀ ਜਿੱਤ ਹਮੇਸ਼ਾ ਧਰਮ ਦੀ, ਸਾਧ ਸੰਗਤ ਜੀ ਪਾਪ ਜਾਮ ਦਾ ਹਾਰ। ਤਾਂ ਮਹਾਰਾਜ ਦਾ ਸੀਸ ਧੜ ਨਾਲੋਂ ਜੁਦਾ ਕੀਤਾ ਗਿਆ। ਤਾਂ ਉੱਥੇ ਭਾਈ ਜੈਤਾ ਜੀ ਭੇਸ ਬਦਲ ਕੇ ਖੜੇ ਆ, ਹਜ਼ਾਰਾਂ ਪੁਲਿਸਮੈਨ ਨੰਗੀਆਂ ਤਲਵਾਰਾਂ ਲਈ ਖੜੇ ਆ। ਭਾਈ ਜੈਤਾ ਜੀ ਨੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ ਮੇਰੀ ਡਿਊਟੀ ਲੱਗੀ ਆ ਸੀਸ ਲੈ ਕੇ ਜਾਣ ਦੀ, ਜੇ ਮੈਂ ਹੁਣ ਤੁਹਾਡੇ ਸੀਸ ਨੂੰ ਜਾ ਕੇ ਹੱਥ ਪਾਉਣਾ ਵਾਂ ਤਾਂ ਹਜ਼ਾਰਾਂ ਪੁਲਿਸਮੈਨ ਜਿਹੜੇ ਨੰਗੀਆਂ ਤਲਵਾਰਾਂ ਲਈ ਖੜੇ ਆ ਮੈਨੂੰ ਕੀਮਾ ਕੀਮਾ ਕਰ ਦੇਣਗੇ। ਸੱਚੇ ਪਾਤਸ਼ਾਹ ਜੀ ਹੁਣ ਕੋਈ ਭਾਣਾ ਕੋਈ ਖੇਡ ਵਰਤਾਓ। ਤਾਂ ਦੱਸਦੇ ਆ, ਕਹਿੰਦੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਦਾਸ। ਤਾਂ ਦੱਸਦੇ ਆ ਵੀ ਪਹਾੜਗੰਜ ਵਾਲੇ ਪਾਸੋਂ ਲਾਲ ਰੰਗ ਦਾ ਤੂਫਾਨ ਉੱਠਿਆ, ਯਾਨੀ ਏਦਾਂ ਦਾ ਮੀਂਹ ਹਨੇਰੀ ਝੱਖੜ ਆਇਆ ਕਿ ਹੱਥ ਮਾਰਿਆ ਵੀ ਨਜ਼ਰ ਨਹੀਂ ਆਉਂਦਾ ਸੀ। ਤਾਂ ਉਸ ਵੇਲੇ ਭਾਈ ਜੈਤਾ ਜੀ ਨੇ ਸੀਸ ਚੱਕਿਆ, ਦੋਨਾਂ ਹੱਥਾਂ ਦੇ ਨਾਲ ਆਪਣੀ ਬੁੱਕਲ ਦੇ ਵਿੱਚ ਲੈ ਕੇ ਜਮਨਾ 'ਚ ਛਾਲ ਮਾਰ ਕੇ ਪਾਰ ਹੋ ਗਏ। ਤੇ ਨਦੀਆਂ ਪਹਾੜੇ ਹੁੰਦੇ ਹੋਏ ਜਾਣੀ ਦੇ ਜੰਗਲਾਂ ਦੇ ਵਿੱਚ ਦੀ ਚਾਰ ਸੌ ਤਰਿਆਸੀ ਕਿਲੋਮੀਟਰ ਚਾਰ ਦਿਨ ਤੇ ਚਾਰ ਰਾਤਾਂ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚੇ।
ਗੁਰੂ ਪਿਆਰੀ ਸੰਗਤ ਜੀ, ਫਿਰ ਦੂਜੇ ਪਾਸੇ ਪਿਆ ਸੀ ਧੜ, ਤਾਂ ਲੱਖੀ ਸ਼ਾਹ ਵਣਜਾਰਾ ਆਪਣੇ ਰੂੰ ਦੇ ਗੱਡੇ ਲੈ ਕੇ ਆਇਆ ਤੇ ਰੂੰ ਦੇ ਗੱਡੇ ਲਿਆ ਕੇ ਜਦ ਉਸਨੇ ਦੇਖਿਆ ਵੀ ਗੁਰੂ ਦਾ ਧੜ ਪਿਆ, ਉਸ ਰੂੰ ਦੇ ਗੱਡੇ ਦੇ ਵਿੱਚ ਧੜ ਰੱਖ ਕੇ ਆਪਣੇ ਘਰੇ ਲੈ ਗਿਆ। ਘਰੇ ਲਿਜਾ ਕੇ ਆਪਣੇ ਪੁੱਤਰਾਂ ਨਾਲ ਸਲਾਹ ਕੀਤੀ ਵੀ ਹਿੰਦੂ ਧਰਮ ਦੀ ਖਾਤਰ ਨੌਵੇਂ ਪਾਤਸ਼ਾਹ ਜੀ ਨੇ ਸ਼ਹੀਦੀ ਦਿੱਤੀ ਆ, ਉਹਨਾਂ ਦਾ ਧੜ ਰੁਲਣਾ ਨਹੀਂ ਚਾਹੀਦਾ, ਕਿਉਂਕਿ ਔਰੰਗਜ਼ੇਬ ਕਹਿ ਕੇ ਗਿਆ ਸੀ ਜਾਣ ਲੱਗਿਆ ਵੀ ਇਸ ਗੁਰੂ ਦਾ ਧੜ ਤੇ ਸੀਸ ਇੱਥੇ ਚਾਂਦਨੀ ਚੌਂਕ ਦੇ ਵਿੱਚ ਰੁਲਣਾ ਚਾਹੀਦਾ, ਜਿਹੜੇ ਗੁਰੂ ਨੇ ਮੇਰੀ ਈਨ ਨਹੀਂ ਮੰਨੀ। ਗੁਰੂ ਪਿਆਰੀ ਸੰਗਤ ਜੀ, ਲੱਖੀ ਸ਼ਾਹ ਵਣਜਾਰਾ ਜੀ ਜਦ ਘਰ ਨੂੰ ਲੈ ਗਏ ਧੜ, ਤਾਂ ਜਾ ਕੇ ਸਲਾਹ ਕੀਤੀ। ਉਸ ਗੁਰੂ ਦੇ ਪਿਆਰੇ ਨੇ ਆਪਣਾ ਮੰਜਾ, ਪੀੜ੍ਹੀ, ਜੋ ਵੀ ਦਰਵਾਜ਼ੇ, ਖਿੜਕੀਆਂ ਸਭ ਲਾਹ ਕੇ ਘਰ ਦੇ ਵਿਚਾਲੇ ਗੁਰੂ ਦੇ ਧੜ ਨੂੰ ਰੱਖ ਕੇ ਤੇ ਗੁਰੂ ਦੇ ਧੜ ਦਾ ਸੰਸਕਾਰ ਕਰ ਦਿੱਤਾ, ਜਿੱਥੇ ਅੱਜ ਰਕਾਬਗੰਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਗੁਰੂ ਪਿਆਰੀ ਸੰਗਤ ਜੀ, ਉੱਥੇ ਕਵੀ ਨੇ ਲਿਖਿਆ, ਜਦ ਅੱਗ ਲੱਗੀ ਆ ਤਾਂ ਬਾਹਰ ਆ ਕੇ ਰੌਲਾ ਪਾਉਂਦਾ ਵੀ ਮੇਰੇ ਘਰ ਨੂੰ ਅੱਗ ਲੱਗ ਗਈ, ਕਿਉਂਕਿ ਔਰੰਗਜ਼ੇਬ ਦਾ ਹੁਕਮ ਸੀ ਵੀ ਜਿਹੜਾ ਵੀ ਜਾਣੀ ਦੀ ਗੁਰੂ ਦੇ ਧੜ ਤੇ ਸੀਸ ਨੂੰ ਚੱਕੂਗਾ, ਉਹਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚੌਹਾਂ ਦਰਵਾਜ਼ਿਆਂ ਦੇ ਵਿੱਚ ਟੰਗ ਦੇਵਾਂਗੇ। ਤੇ ਬਾਹਰ ਆ ਕੇ ਰੌਲਾ ਪਾਉਂਦਾ ਵਾ, ਕੀ ਕਹਿ ਰਿਹਾ? ਕਹਿੰਦਾ, ਉੱਚੀ ਉੱਚੀ ਰੌਲਾ ਪਾਵੇ, ਛੇਤੀ ਆ ਕੋਈ ਅੱਗ ਬੁਝਾਵੇ, ਮੇਰੀ ਪੇਸ਼ ਕੋਈ ਨਾ ਜਾਵੇ, ਇਹ ਤਾਂ ਸਤਿਗੁਰ ਆਪ ਕਰਾਉਂਦਾ ਹੈ, ਲੱਖੀ ਸ਼ਾਹ ਵਣਜਾਰਾ ਘਰ ਨੂੰ ਹੱਥੀਂ ਲਾਂਬੂ ਲਾਉਂਦਾ ਹੈ। ਤੇ ਮਨ ਦੇ ਵਿੱਚ ਅਰਦਾਸ ਕਰਦਾ, ਕੀ ਕਹਿੰਦਾ? ਕਹਿੰਦਾ, ਮਨ ਵਿੱਚ ਯਾਦ ਗੁਰਾਂ ਨੂੰ ਕਰਿਆ, ਮੈਥੋਂ ਹੋਰ ਕੁਝ ਨਾ ਸਰਿਆ, ਮੈਂ ਤਾਂ ਆਪਣਾ ਫਰਜ਼ ਹੀ ਪੂਰਾ ਕਰਿਆ, ਇਹ ਤਾਂ ਮਹਾਰਾਜ ਆਪ ਕਰਾਉਂਦਾ ਹੈ। ਲੱਖੀ ਸ਼ਾਹ ਵਣਜਾਰਾ ਘਰ ਨੂੰ ਹੱਥੀਂ ਲਾਂਬੂ ਲਾਉਂਦਾ ਹੈ। ਜਦ ਆਸੇ ਪਾਸੇ ਅੱਗ ਫੈਲਣ ਲੱਗੀ, ਕਹਿੰਦਾ ਪਲ ਵਿੱਚ ਅੱਗ ਫੈਲ ਗਈ, ਸਾਰੇ ਲੋਕੀ ਡਰਦੇ ਫਿਰਨ ਵਿਚਾਰੇ, ਸਿਵਿਆ ਸੱਚੀ ਗੱਲ ਉਚਾਰੇ, ਆਲਮਗੀਰ ਸੁਣਾਉਂਦਾ ਹੈ, ਲੱਖੀ ਸ਼ਾਹ ਵਣਜਾਰਾ ਘਰ ਨੂੰ ਹੱਥੀਂ ਲਾਂਬੂ ਲਾਉਂਦਾ ਹੈ। ਗੁਰੂ ਪਿਆਰੀ ਸੰਗਤ ਜੀ, ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਦੇ। ਅਣਖ ਮਰੇ ਤਾਂ ਕੌਮ ਹੈ ਮਰ ਜਾਂਦੀ, ਉਸ ਕੌਮ ਨੂੰ ਸਾਰਾ ਜਹਾਨ ਪੂਜੇ, ਜਿਹੜੀ ਕੌਮ ਹੱਸ ਕੇ ਬਿਪਤਾ ਜਰ ਜਾਂਦੀ। ਸਿਰ ਦੇ ਸਰਦਾਰ ਕਹਾਏ ਆਪਾਂ, ਤਾਂਹੀਓ ਸਿਰ ਦਸਤਾਰਾਂ ਸੋਹੰਦੀਆਂ ਨੇ, ਸਿਰ ਦੇਣੋਂ ਸਿੰਘ ਨਾ ਕਦੇ ਵੀ ਮੂਲ ਡਰਦੇ, ਐ ਪਰ ਮੌਤ ਸਿੰਘਾਂ ਤੋਂ ਡਰ ਜਾਂਦੀ। ਜਿੱਥੋਂ ਖਤਮ ਹੁੰਦੀ ਆ ਰਾਂਝੇ ਤੇ ਮਜਨੂਆਂ ਦੀ, ਉੱਥੋਂ ਸ਼ੁਰੂ ਹੁੰਦੀ ਆ ਦਾਸਤਾਨ ਸਾਡੀ। ਲੜਦਿਆਂ ਲੜਦਿਆਂ ਸਾਡੇ ਧੜਾਂ ਤੋਂ ਸੀਸ ਲਹਿ ਗਈ, ਫਿਰ ਵੀ ਗਈ ਨਾ ਜਿਸਮ ਵਿੱਚੋਂ ਜਾਨ ਸਾਡੀ। ਸਿੱਖ ਕੌਮ ਹੈ ਅਣਖੀ ਬਹਾਦਰਾਂ ਦੀ, ਇਹਦੇ ਜਿਉਣ ਦੇ ਤਰੀਕੇ ਵੱਖਰੇ ਹੀ ਢੰਗ ਦੇ ਨੇ। ਔਰ ਲੋਕੀ ਭੀਖ ਰਾ ਮੰਗਦੇ ਆ ਰੱਬ ਕੋਲੋਂ ਜ਼ਿੰਦਗੀ ਦੀ, ਇਹ ਤਾਂ ਫਾਂਸੀਆਂ ਦੇ ਤਖਤੇ ਤੇ ਚੜ੍ਹ ਕੇ ਵੀ ਹੱਸਦੇ ਨੇ। ਕਹਿੰਦਾ ਕਹਿਣ ਦੀ ਗੱਲ ਨਹੀਂ, ਕਰਨ ਵੀ ਜਾਣਦੇ ਹਾਂ, ਫੜਾਂ ਫੋਕੀਆਂ ਖਾਲਸੇ ਮਾਰਦੇ ਨਹੀਂ। ਪੁੱਤਰ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ, ਵੀਰ ਹਾਂ ਬਾਬਾ ਦੀਪ ਸਿੰਘ ਜੀ ਦੇ, ਲੱਥ ਜਾਵੇ ਸੀਸ ਪਰ ਮੈਦਾਨ 'ਚ ਹਾਰਦੇ ਨਹੀਂ। ਗੁਰੂ ਪਿਆਰੀ ਸੰਗਤ ਜੀ, ਜਿੱਥੇ ਬਾਣੀ ਪੜ੍ਹਨੀ ਜ਼ਰੂਰੀ ਆ, ਉੱਥੇ ਇਤਿਹਾਸ ਵੀ ਬਹੁਤ ਜ਼ਰੂਰੀ ਆ। ਕਵੀ ਨੇ ਕੀ ਲਿਖਿਆ? ਕਹਿੰਦਾ ਸੀਨੇ ਵਿੱਚ ਜਿਨ੍ਹਾਂ ਦੇ ਦਰਦ ਵੇ, ਕਦ ਭੁੱਲਦੇ ਆਪਣੇ ਫਰਜ਼ ਵੇ, ਲਾਹ ਦਿੰਦੇ ਸਾਰੇ ਕਰਜ਼ ਵੇ, ਰੱਖਦੇ ਨਹੀਂ ਉਧਾਰ ਵੇ, ਸ਼ੀਂਹ ਬਾਜ ਤੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ। ਕਹਿੰਦਾ ਜਿਹੜੇ ਮੁਨਕਰ ਨੇ ਇਤਿਹਾਸ ਤੋਂ, ਜਿਹੜੇ ਕੋਰੇ ਆ ਅਹਿਸਾਸ ਤੋਂ, ਧ੍ਰਿਗ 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 ਧਿਰਕਾਰ ਵੇ, ਸ਼ੀਂਹ ਬਾਜ ਤੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ। ਕਿਉਂਕਿ ਜਿਹੜਾ ਇਤਿਹਾਸ ਆ, ਇਹ ਕੌਮਾਂ ਦੀ ਜਿੰਦ ਜਾਨ ਹੁੰਦਾ। ਗੁਰੂ ਪਿਆਰੀ ਸੰਗਤ ਜੀ, ਹੋਈਆਂ ਭੁੱਲਾਂ ਦੀ ਮਾਫੀ ਜੀ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।